ਕਿਹਦੀ ਕਿਹਦੀ ਮਿਹਨਤ ਹੈਗੀ? ਤੁਸੀਂ ਫਸਟ ਪੰਜਾਬ 'ਚ ਤੀਸਰੇ ਨੰਬਰ ਤੇ ਆਏ ਜੇ, ਕਿਹਦੀ ਕਿਹਦੀ ਮਿਹਨਤ ਸੀ? ਤੁਹਾਡੀ ਤੇ ਮਿਹਨਤ ਹੈਗੀ, ਤੁਹਾਡੇ ਪਿੱਛੇ ਜ਼ੋਰ ਕਿਹਨੇ ਕਿਹਨੇ ਲਾਇਆ, ਕਿਹਨੇ ਕਿਹਨੇ ਤੁਹਾਡੇ ਲਈ ਮਿਹਨਤ ਕੀਤੀ?
ਸਭ ਤੋਂ ਪਹਿਲਾਂ ਤਾਂ ਸਕੂਲ ਅਤੇ ਬਾਅਦ ਵਿੱਚ ਮੇਰੇ ਪੇਰੈਂਟਸ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਸਪੋਰਟ ਕੀਤਾ ਆ ਅਤੇ ਕਦੇ ਵੀ ਜਿਹੜੇ ਮੇਰਾ ਹਰ ਡਾਊਟ ਸਾਡੇ ਸਕੂਲ ਟੀਚਰ ਕਲੀਅਰ ਕਰਦੇ ਰਹੇ ਆ ਅਤੇ ਹਮੇਸ਼ਾ ਬਹੁਤ ਵਧੀਆ ਲੱਗਦਾ ਹੈ ਇਸ ਸਕੂਲ ਵਿੱਚ ਪੜ੍ਹ ਕੇ।
ਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੂੰਗੀ, ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਉਸ ਮਿਹਨਤ ਦਾ ਫਲ ਜ਼ਰੂਰ ਮਿਲਦਾ ਆ ਅਤੇ ਹਮੇਸ਼ਾ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ।
ਕਿਦੋਂ ਮੈਨੇਜ ਕਿਸ ਤਰ੍ਹਾਂ ਕਰਦੇ ਹੋ? ਹਰ ਸਬਜੈਕਟ ਨੂੰ ਕਿੰਨਾ ਕਿੰਨਾ ਟਾਈਮ ਦਿੰਦੇ ਹੋ?
ਸਰ, ਇਹ ਡਿਪੈਂਡ ਕਰਦਾ ਹੈ ਕਿ ਕੋਈ ਸਾਨੂੰ ਸਕੂਲ ਟੀਚਰ ਹਮੇਸ਼ਾ ਇੱਕ ਪੈਟਰਨ ਦੇ ਹਿਸਾਬ ਨਾਲ ਹੋਮਵਰਕ ਦਿੰਦੇ ਰਹੇ ਆ, ਸੋ ਉਸੇ ਦੇ ਅਕੋਰਡਿੰਗ ਆਪਾਂ ਪੜ੍ਹਦੇ ਰਹੇ ਹਾਂ।
ਤਾਂ ਫੇਵਰੇਟ ਸਬਜੈਕਟ ਕਿਹੜਾ ਲੱਗਦਾ?
ਮੈਨੂੰ ਮੈਥਸ ਜ਼ਿਆਦਾ ਵਧੀਆ ਲੱਗਦਾ।
ਤੇ ਜੇ ਟਫ ਦੀ ਗੱਲ ਕਰੀਏ ਤਾਂ?
ਟਫ ਸਰ, ਐਕਚੁਅਲੀ ਨਾ ਸਾਰੇ ਜਿਹੜੇ ਸਬਜੈਕਟ ਆ ਉਹ ਇਕੁਅਲੀ ਹੈਗੇ ਸੀਗੇ, ਤੋ ਮੈਨੂੰ ਨਹੀਂ ਲੱਗਦਾ ਕੋਈ ਟਫ ਹੈ। ਜਦੋਂ ਆਪਾਂ ਮਿਹਨਤ ਕਰਦੇ ਹਾਂ, ਕਨਸੈਪਟ ਸਮਝਦੇ ਹਾਂ, ਫਿਰ ਕੋਈ ਟਫ ਨਹੀਂ ਰਹਿੰਦਾ।
ਤੇ ਜਿਵੇਂ ਕਿ ਗੱਲ ਕਰੀਏ ਕਿ ਸਾਰੇ ਬੱਚੇ ਅੱਜ ਕੱਲ੍ਹ ਸੋਸ਼ਲ ਐਪ ਤੋਂ ਜ਼ਿਆਦਾ ਐਕਟਿਵ ਰਹਿੰਦੇ ਨੇ, ਤਾਂ ਤੁਸੀਂ ਵੀ ਸੋਸ਼ਲ ਮੀਡੀਆ ਐਪ ਤੇ ਐਕਟਿਵ ਜੇ ਕਿ ਨਹੀਂ ਉਹਨਾਂ
ਸਰ, ਮੈਂ ਸੋਸ਼ਲ ਮੀਡੀਆ ਪਲੇਟਫਾਰਮ ਕੋਈ ਵੀ ਯੂਜ਼ ਨਹੀਂ ਕਰਦੀ। ਇੰਸਟਾਗ੍ਰਾਮ, ਫੇਸਬੁੱਕ ਵਗੈਰਾ ਬਿਲਕੁਲ ਨਹੀਂ ਯੂਜ਼ ਕਰਦੀ, ਤਾਂ ਮੇਰੇ ਕੋਲ ਮੇਰਾ ਪਰਸਨਲ ਮੋਬਾਈਲ ਫੋਨ ਵੀ ਨਹੀਂ ਹੈਗਾ।
ਜੇ ਘਰ ਦਾ ਜੇ ਮੋਬਾਈਲ ਵੇਖਣਾ ਹੋਵੇ ਤੇ 24 ਘੰਟਿਆਂ ਦੇ ਵਿੱਚ ਕਿੰਨੀ ਕੁ ਦੇਰ ਤੁਸੀਂ ਮੋਬਾਈਲ ਦੇਖਦੇ ਹੋ?
ਪਹਿਲੀ ਗੱਲ, ਮੈਂ ਬਿਨਾਂ ਮਤਲਬ ਤੋਂ ਮੋਬਾਈਲ ਨਹੀਂ ਦੇਖਦੀ। ਅਗਰ ਮੈਨੂੰ ਕੋਈ ਲੱਗਦਾ ਸਕੂਲ ਦਾ ਕੰਮ ਜਾਂ ਫਿਰ ਕੁਝ ਸਟੱਡੀ ਨਾਲ ਰਿਲੇਟਡ, ਤਾਂ ਫਿਰ ਮੈਂ ਫੋਨ ਮੰਗ ਲੈਂਦੀ ਹਾਂ ਅਤੇ ਜ਼ਿਆਦਾ ਤੋਂ ਜ਼ਿਆਦਾ ਅੱਧਾ ਘੰਟਾ ਹੀ ਬਹੁਤ ਹੈ।
ਤੁਹਾਡੇ ਤੋਂ ਇਲਾਵਾ ਘਰ 'ਚ ਹੋਰ ਕੌਣ ਕੌਣ ਆ?
ਮੇਰਾ ਇੱਕ ਛੋਟਾ ਬ੍ਰਦਰ ਆ, ਮਦਰ ਫਾਦਰ ਅਤੇ ਦਾਦੀ ਦਾਦਾ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੂੰਗੀ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ, ਤੁਹਾਨੂੰ ਉਹਦਾ ਫਲ ਜ਼ਰੂਰ ਮਿਲਦਾ। ਇਸ ਕਰਕੇ ਤੁਸੀਂ ਮਿਹਨਤ ਕਰਦੇ ਰਹੋ ਅਤੇ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਧਦੇ ਰਹੋ।
ਕੀਤਾ ਸਕੂਲ ਦਾ ਵੀ।
ਮੈਂ ਪ੍ਰਿੰਸੀਪਲ ਹਾਂ ਅੰਬਰ ਪਬਲਿਕ ਸਕੂਲ, ਸਰਦਾਰ ਬਲਕਾਰ ਸਿੰਘ। ਤੇ ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਆਪਣੇ ਇਹਨਾਂ ਸਾਰੇ ਬੱਚਿਆਂ ਤੇ। ਸਾਡੇ ਸੱਤ ਬੱਚੇ ਮੈਰਿਟ ਪੋਜੀਸ਼ਨ ਦੇ ਵਿੱਚ ਇਸ ਵੇਲੇ ਆਏ ਆ। ਅੱਠ ਬੱਚੇ ਮੈਰਿਟ ਪੋਜੀਸ਼ਨ 'ਚ ਆਏ ਆ। ਇੱਕ ਬੱਚੇ ਨੇ ਪੰਜਾਬ ਦੇ ਵਿੱਚ ਥਰਡ ਪੋਜੀਸ਼ਨ ਹਾਸਲ ਕਰਕੇ ਅੰਬਰ ਸਕੂਲ ਦਾ ਤੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦਾ, ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਹੈ। ਮੈਨੂੰ ਆਪਣੀ ਇਸ ਧੀ ਤੇ, ਆਪਣੇ ਜਿਹੜੇ ਟੀਚਰ ਆ ਉਹਨਾਂ ਦੀ ਸਖਤ ਮਿਹਨਤ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਉਸ ਮੁਕਾਮ ਤੇ ਪਹੁੰਚੇ ਹਾਂ ਜਿਸ ਤੇ ਬੜੀ ਫਖਰ ਵਾਲੀ ਗੱਲ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਮੈਂ ਕਹਿੰਦਾ ਕਿ ਇਸੇ ਤਰ੍ਹਾਂ ਹੀ ਸਾਡੇ ਸਕੂਲ 'ਚ ਜਿਹੜੀਆਂ ਪਿਛਲੇ ਸਾਲ ਵੀ 20 ਮੈਰਿਟ ਪੋਜੀਸ਼ਨਸ ਆਈਆਂ ਸੀ, ਇਸੇ ਤਰ੍ਹਾਂ ਹੀ ਸਾਡੇ ਸਕੂਲ ਦੇ ਬੱਚੇ ਮਿਹਨਤ ਇੱਕ ਦੂਜੇ ਲਈ ਇੱਕ ਰੋਲ ਮਾਡਲ ਬਣਦੇ ਨੇ ਅਧਿਆਪਕਾਂ ਦੇ ਨਾਲ, ਤੇ ਉਹ ਅਗਲੇ ਸਾਲ ਵੀ ਇਸੇ ਤਰ੍ਹਾਂ ਹੀ ਮੈਂ ਕਹਿੰਦਾ ਕਿ ਇਸ ਬੱਚਿਆਂ ਨੂੰ ਧਿਆਨ 'ਚ ਰੱਖ ਕੇ ਮਿਹਨਤ ਕਰਨ ਤੇ ਅਗਲੇ ਸਾਲ ਵੀ ਮੈਰਿਟ ਪੋਜੀਸ਼ਨ ਜਿਹੜੀਆਂ ਹਾਸਲ ਕਰਨ।
ਇਹ ਗਰਲ ਸਕੂਲ ਹੈ ਕਿ ਸਰ ਬੁਆਏਜ਼ ਵੀ ਪੜ੍ਹਦੇ ਨੇ?
ਇਹ ਕੋ ਐਜੂਕੇਸ਼ਨ ਹੈ। ਹਾਂਜੀ।